Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਮੋਹਾਲੀ ਦੇ ਪਿੰਡ ਕੰਬਾਲਾ ਦੀ ਬਹੁ ਕਰੋੜੀ 22 ਏਕੜ ਜ਼ਮੀਨ ਨੂੰ ਹੜੱਪਣ ਦੀ ਕੋਸ਼ਿਸ਼ ਇੱਕ IPS ਅਫਸਰ ਵੱਲੋਂ ਚਲਾਏ ਜਾਂਦੇ ਗਰੋਹ ਨੇ ਕੀਤੀ, ਉਸ ਬਾਰੇ ਇਹ ਖਬਰ ਹੋਏਗੀ। ਇਸ ਖਬਰ ਨੂੰ ਚੰਗੀ ਤਰ੍ਹਾਂ ਸਮਝਣ ਲਈ ਤੁਸੀਂ ਸਾਡਾ ਪੁਰਾਣਾ ਐਪੀਸੋਡ ਜੋ ਮੰਗਲਵਾਰ ਨੂੰ ਨਸ਼ਰ ਹੋਇਆ, ਐਪੀਸੋਡ ਨੰਬਰ 465 ਜ਼ਰੂਰ ਦੇਖੋ। ਪਹਿਲਾਂ ਖਬਰ ਸੰਖੇਪ 'ਚ ਤੇ ਫਿਰ ਦਿਆਂਗੇ ਵਿਸਤਾਰ। ਕੀਨੀਆ ਦੇ ਪ੍ਰਧਾਨ ਮੰਤਰੀ ਉੜੂ ਮੁਇਗਈ ਕੇਨਿਆਟਾ ਦੇ ਦਖਲ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਸਰਕਾਰ ਨੂੰ ਇੱਕ ਸਾਬਕਾ DGP ਦੇ ਗਰੋਹ ਵੱਲੋਂ ਕੰਬਾਲਾ ਪਿੰਡ ਜ਼ਿਲ੍ਹਾ ਮੋਹਾਲੀ ਦੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਸੰਬੰਧੀ ਜਾਂਚ ਕਰਨ ਲਈ ਕਿਹਾ। ਇਸ ਬਾਰੇ SIT ਬਣਾ ਦਿੱਤੀ ਗਈ ਹੈ। ਡਿਪਲੋਮੈਟਿਕ ਪੱਧਰ ਤੇ ਦੋਹਾਂ ਮੁਲਕਾਂ ਦੇ ਵਿੱਚ ਹੋਈ ਗੱਲਬਾਤ ਤੋਂ ਬਾਅਦ ਇਹ SIT ਬਣਾਈ ਗਈ, ਜਿਸ ਦੇ ਮੁਖੀ ADGP Jaskaran Singh ਬਣਾਏ ਗਏ ਨੇ। 22 ਏਕੜ ਜ਼ਮੀਨ ਜਿਸ ਦੀ ਕੀਮਤ 1100 ਕਰੋੜ ਰੁਪਇਆ ਆਂਕੀ ਗਈ ਹੈ, ਉਸ ਦੇ ਅਸਲ ਮਾਲਕ ਨਰਿੰਦਰ ਸਿੰਘ ਲੋਚਾਬ ਨੂੰ IPS ਅਫਸਰ ਨੇ, ਯਾਨੀ ਕਿ ਉਹਦੇ ਗਿਰੋਹ ਨੇ, ਮਰਿਆ ਹੋਇਆ ਵਿਖਾ ਕੇ ਜਾਲੀ ਵਸੀਅਤ ਬਣਾਈ। ਵਸੀਅਤ ਉਸ ਦੇ ਵੱਡੇ ਭਰਾ ਵੱਲੋਂ ਦਿੱਤੀ ਜਾਂ ਬਣਾਈ ਗਈ, ਸ਼ੋਅ ਕੀਤੀ ਗਈ, ਜਦ ਕਿ ਉਹਦਾ ਭਰਾ ਅਵਤਾਰ ਸਿੰਘ 1976 ਦੇ ਵਿੱਚ ਇੱਕ ਰੋਡ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ ਸੀ। ਇਹ ਕੀਨੀਅਨ ਸਿੱਖ ਪਰਿਵਾਰ ਅਕਤੂਬਰ ਦੇ ਮਹੀਨੇ ਪਿਛਲੇ ਸਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਆ ਕੇ ਮਿਲਿਆ ਦਿੱਲੀ 'ਚ ਅਤੇ ਫਿਰ DGP ਨੂੰ ਹਦਾਇਤ ਕੀਤੀ ਗਈ ਕਿ ਉਹ ਇਹਨਾਂ ਦੇ ਨਾਲ ਗੱਲਬਾਤ ਕਰੇ, ਇਹਨਾਂ ਦਾ ਦੁੱਖ ਦਰਦ ਸੁਣੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ। ਪੰਜਾਬ ਪੁਲਿਸ ਪੀਰੀਓਡਿਕਲੀ ਇਸ ਮਾਮਲੇ ਦੀ progress report union home ministry ਨੂੰ ਭੇਜ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਹਰ ਹਫ਼ਤੇ ਇਸ ਦੇ ਵਿਸਤਾਰ ਦਿੱਤੇ ਜਾਂਦੇ ਨੇ। ਅਸੀਂ ਮੁੱਖ ਮੰਤਰੀ ਦੇ ਦਫ਼ਤਰ ਨਾਲ ਸੰਪਰਕ ਕੀਤਾ, ਸਾਨੂੰ ਜਾਣਕਾਰੀ ਮਿਲੀ ਕਿ ਮੁੱਖ ਮੰਤਰੀ ਨੇ DGP ਨੂੰ ਹਦਾਇਤ ਕੀਤੀ ਹੈ ਕਿ ਇਸ ਮਾਮਲੇ ਦੀ ਸਾਰੀ ਜਾਂਚ ਮੈਰਿਟ ਦੇ ਆਧਾਰ ਤੇ ਹੋਣੀ ਚਾਹੀਦੀ ਹੈ, ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਸਾਨੂੰ ਇਹ ਵੀ ਪਤਾ ਲੱਗਿਆ ਕਿ ਇਸ ਸਾਰੇ ਮਾਮਲੇ ਦੇ ਵਿੱਚ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਨੂੰ ਨਜ਼ਰ ਬਣਾਉਣ ਲਈ ਕਿਹਾ ਗਿਆ ਹੈ। ਹੁਣ ਖਬਰ ਵਿਸਤਾਰ 'ਚ।
ਸਭ ਤੋਂ ਪਹਿਲਾਂ ਤੁਸੀਂ ਕੰਬਾਲਾ ਦੀ ਇਸ ਜ਼ਮੀਨ ਦੇ ਦਰਸ਼ਨ ਕਰੋ। ਇਹ ਜ਼ਮੀਨ ਬਹੁਤ ਹੀ ਮਹਿੰਗੀ ਹੈ। ਇਸ ਦੇ ਆਸੇ-ਪਾਸੇ ਬਹੁ ਮੰਜ਼ਲੀ ਇਮਾਰਤਾਂ ਬਣੀਆਂ ਹੋਈਆਂ ਨੇ, ਜਿਨ੍ਹਾਂ 'ਚ ਫਲੈਟ ਉਹਨਾਂ ਦੀ ਕੀਮਤ 3-3 ਕਰੋੜ ਰੁਪਇਆ ਦੱਸੀ ਜਾਂਦੀ ਹੈ। ਅਸੀਂ ਇਸ ਜ਼ਮੀਨ ਦਾ ਦੌਰਾ ਕੀਤਾ। ਲਓ ਤੁਸੀਂ ਇਹ ਸਾਡੀ ਵੀਡੀਓ ਦੇਖੋ। ਸੋ ਦੋਸਤੋ, ਆ ਤੁਹਾਨੂੰ ਵਿਖਾਉਂਦੇ ਆ ਆਹ ਰਕਬਾ, 22 ਏਕੜ ਜ਼ਮੀਨ, ਬਹੁਤ ਹੀ ਪ੍ਰਾਈਮ ਲੈਂਡ। ਉਹ ਪਿੱਛੇ ਵੇਖੋ ਤੁਸੀਂ ਫਲੈਟਸ, ਫਲੈਟਸ, ਤੇ ਇੱਧਰ ਵੇਖੋ ਆਹ ਫਲੈਟਸ, ਇਹ ਸਾਰੇ ਫਲੈਟਸ ਨੇ। ਬਹੁਤ ਹੀ ਕੀਮਤੀ ਜ਼ਮੀਨ। ਇਸ ਜ਼ਮੀਨ ਦੇ ਬਾਰੇ ਜੋ ਵਿਵਾਦ ਚੱਲ ਰਿਹਾ, ਜਿਸ ਦੇ ਬਾਰੇ ਅਸੀਂ ਤੁਹਾਨੂੰ ਪਹਿਲਾਂ ਇੱਕ ਐਪੀਸੋਡ ਵਿਖਾ ਚੁੱਕੇ ਹਾਂ, ਜਿਹਦਾ ਅਸੀਂ ਟਾਈਟਲ ਦਿੱਤਾ ਸੀ Court and Grabber IPS Officer। ਤੁਹਾਨੂੰ ਉਹਦੇ ਵਿੱਚ ਸੰਕੇਤ ਮਿਲ ਗਿਆ ਸੀ ਕਿ ਅਸੀਂ ਕਿਸ ਦੀ ਗੱਲ ਕਰ ਰਹੇ ਹਾਂ, ਕਿਵੇਂ ਕਰ ਰਹੇ ਹਾਂ। ਅੱਜ ਤੁਹਾਨੂੰ ਬਹੁਤ ਇਹਦੇ ਬਾਰੇ ਹੋਰ ਜਾਣਕਾਰੀ ਦੇਵਾਂਗੇ, ਦਿਲਚਸਪ ਜਾਣਕਾਰੀ, ਕਿ ਇਸ 22 ਏਕੜ ਦੀ ਜ਼ਮੀਨ ਦੇ ਅਸਲ ਮਾਲਕ ਕੌਣ ਨੇ ਤੇ ਇਸ ਜ਼ਮੀਨ ਦੇ ਨਕਲੀ ਮਾਲਕ ਬਣਨ ਦੀ ਕੋਸ਼ਿਸ਼ ਕੌਣ ਕਰ ਰਹੇ ਨੇ। ਬਹੁਤ ਵੱਡੇ ਵੱਡੇ ਲੋਕ, ਬਹੁਤ ਸਾਰੀਆਂ ਤਾਕਤਾਂ ਇਸ ਜ਼ਮੀਨ ਨੂੰ ਹਥਿਆਉਣ ਦੀ ਕੋਸ਼ਿਸ਼ ਕਰ ਰਹੀਆਂ। ਇਹ ਜ਼ਮੀਨ ਇੱਕ ਸਿੱਖ ਪਰਿਵਾਰ ਦੀ ਹੈ ਜਿਹੜਾ ਕੀਨੀਆ ਰਹਿੰਦਾ ਔਰ ਉਹ ਕਾਫੀ ਦੇਰ ਤੋਂ ਉੱਥੇ ਜਾ ਕੇ ਆਪਣਾ ਬਿਜ਼ਨਸ ਕਰਦਾ ਹੈ, ਖਾਲਸਾ ਸਕੂਲ ਚਲਾਉਂਦਾ, ਤੇ ਇਹਨਾਂ ਦੇ 7 ਲੀਗਲ ਹਾਇਰਸ ਆਇਡੈਂਟੀਫਾਈ ਹੋ ਚੁੱਕੇ। ਇਹਨਾਂ ਦਾ ਨਾਮ ਮੈਂ ਥੋੜ੍ਹੀ ਦੇਰ ਤੱਕ ਤੁਹਾਨੂੰ ਦੱਸਦਾ। ਪਰ ਇਸ ਜ਼ਮੀਨ ਨੂੰ ਹਥਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਲੋਕ ਜਿਹੜੇ ਕਿ ਇਹਨੂੰ ਵੇਚ ਕੇ ਨਜਾਇਜ਼ ਤੌਰ ਤੇ ਪੈਸੇ ਵਟਣਾ ਚਾਹੁੰਦੇ ਆ, ਤੇ ਪੰਜਾਬ ਸਰਕਾਰ ਨੂੰ ਇਸ ਬਾਰੇ ਗਿਆਨ ਹੋ ਚੁੱਕਿਆ, ਗਿਆਨ ਹੋ ਚੁੱਕਿਆ। ਇੱਕ ਬਹੁਤ ਵੱਡੀ ਜਾਂਚ ਕਮੇਟੀ ਬੈਠ ਚੁੱਕੀ ਹੈ। ਲਓ ਹੁਣ ਤੁਸੀਂ ਇਸ ਕੀਨੀਅਨ ਪਰਿਵਾਰ ਦੀਆਂ ਕੁਝ ਤਸਵੀਰਾਂ ਦੇਖੋ ਜੋ ਸਾਨੂੰ ਯੂਨੀਅਨ ਹੋਮ ਮਿਨਿਸਟਰੀ ਵੱਲੋਂ ਪ੍ਰਾਪਤ ਹੋਈਆਂ ਨੇ। ਇਸ ਪਰਿਵਾਰ ਦੇ ਕੁੱਲ 8 ਮੈਂਬਰ ਸੀ, ਯਾਨੀ ਕਿ 5 ਭਰਾ 3 ਭੈਣਾਂ। ਅਵਤਾਰ ਸਿੰਘ ਦੀ ਮੌਤ 1976 ਦੇ ਵਿੱਚ ਹੋ ਗਈ ਤੇ ਹੁਣ ਇਸ ਦੇ 7 ਮੈਂਬਰ ਜੀਵਿਤ ਨੇ। ਇਹ ਪਰਿਵਾਰ ਐਲਡੋਰੇਟੋ ਸ਼ਹਿਰ ਦੇ ਵਿੱਚ ਰਹਿੰਦਾ ਹੈ ਤੇ ਇਹਨਾਂ ਦੇ ਬਜ਼ੁਰਗ 1905 ਦੇ ਵਿੱਚ ਕੀਨੀਆ ਚਲੇ ਗਏ ਸੀ, ਜਦੋਂ ਭਾਰਤ ਦੇ ਵਿੱਚ ਵੀ ਅੰਗਰੇਜ਼ਾਂ ਦਾ ਰਾਜ ਸੀ ਤੇ ਕੀਨੀਆ ਦੇ ਵਿੱਚ ਵੀ ਅੰਗਰੇਜ਼ਾਂ ਦਾ ਰਾਜ ਸੀ। ਅਹਿਮ ਗੱਲ ਇਹ ਆ ਕਿ ਇਹ ਪਰਿਵਾਰ one of the richest families in the world ਕਿਹਾ ਜਾਂਦਾ ਹੈ। ਇਹਨਾਂ ਕੋਲ 10,000 ਏਕੜ ਤੇ ਫਾਰਮ ਹਾਊਸ ਹੈ ਤੇ ਇਹਨਾਂ ਦਾ ਜਿਹੜਾ ਘਰ ਹੈ, ਉਹ ਮਹਿਲਨੁਮਾ ਘਰ ਹੈ। ਇਹਨਾਂ ਦਾ ਬਹੁਤ ਹੀ ਲੰਮਾ ਚੌੜਾ ਟਰਾਂਸਪੋਰਟ ਬਿਜ਼ਨਸ ਹੈ। ਇਹ ਇੱਕ ਵਾਰੀ ਦੇ ਵਿੱਚ 200 ਤੋਂ 300 ਟਰੱਕ ਰਿਪਲੇਸ ਕਰਦੇ ਆ, ਆਪਣੀ ਕਨਵਾਏ ਦੇ ਵਿੱਚ ਐਡ ਕਰਦੇ ਆ। ਇਸ ਸਮਰੱਥਾ ਦਾ ਇਹ ਪਰਿਵਾਰ ਹੈ। ਪੰਜਾਬ ਦਸਤਾਵੇਜ਼ ਨੂੰ ਜੋ ਜਾਣਕਾਰੀ ਕੇਂਦਰੀ ਏਜੰਸੀਜ਼ ਤੋਂ ਪ੍ਰਾਪਤ ਹੋਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦੱਸਿਆ ਗਿਆ ਕਿ ਇਹ IPS officer ਜੋ ਇੱਕ ਗਰੋਹ ਦਾ ਸਰਗਨਾ ਸੀ, ਉਹ DGP rank ਤੋਂ ਰਿਟਾਇਰ ਹੋਇਆ। ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਇਹ ਬਹੁਤ ਇੰਪੋਰਟੈਂਟ ਪਦਵੀਆਂ ਤੇ ਰਿਹਾ ਅਤੇ ਉਸ ਵਕਤ ਦੇ ਮੁੱਖ ਮੰਤਰੀ ਦਾ ਸੱਜਾ ਹੱਥ ਦੱਸਿਆ ਜਾਂਦਾ ਹੈ। ਇਹ IPS officer ਇੱਕ ਕੈਪਟਨ ਅਮਰਿੰਦਰ ਦੇ ਐਡਵਾਈਜ਼ਰ ਦੇ ਵੀ ਬਹੁਤ ਨਜ਼ਦੀਕ ਰਿਹਾ। ਇਹ ਐਡਵਾਈਜ਼ਰ ਵਿਵਾਦਾਂ ਦੇ ਵਿੱਚ ਹੀ ਘਿਰਿਆ ਰਿਹਾ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਸਕੈਮ ਕਿਵੇਂ ਰਚਣ ਦੀ ਕੋਸ਼ਿਸ਼ ਕੀਤੀ ਗਈ। ਜਾਲੀ ਵਸੀਅਤ ਡੇਟਡ 4/10/2018 ਤਿਆਰ ਕੀਤੀ ਗਈ, ਜੋ ਕਿ ਪੁਲਿਸ ਨੇ ਹਾਸਲ ਕਰ ਲਈ ਹੈ ਅਤੇ ਸਾਡੇ ਕੋਲ ਇਸ ਦੀ ਇੱਕ ਕਾਪੀ ਹੈ ਜੋ ਤੁਸੀਂ ਸਕਰੀਨ ਤੇ ਵੇਖ ਸਕਦੇ ਹੋ। ਇਸ ਦੇ ਦੋ ਪੇਜ ਨੇ। ਇਹ ਬਹੁਤ ਹੀ ਅਹਿਮ ਇੱਕ ਸੁਰਾਗ ਹੈ ਜੋ ਤੁਹਾਨੂੰ ਸਾਰੀ ਕਹਾਣੀ ਬਿਆਨ ਕਰੇਗਾ। ਇਸ 'ਚ ਲਿਖਿਆ ਅਵਤਾਰ ਸਿੰਘ ਵੱਲੋਂ, ਜਿਹੜਾ ਕਿ 1976 ਦੇ ਵਿੱਚ ਮਰ ਚੁੱਕਾ ਹੈ, ਉਸ ਦੀ ਵਸੀਅਤ ਮੈਂ ਦੁਬਾਰਾ ਦੱਸ ਦਿਆਂ, ਡੇਟ ਹੈਗੀ ਆ 4/10/2018 ਚ। ਉਹ ਲਿਖਦਾ ਹੈ ਕਿ ਮੈਂ ਅਵਤਾਰ ਸਿੰਘ ਸਨ of Ghumand Singh son of Hira Singh, ਵਾਸੀ ਵਿਲੇਜ ਈਸਾਪੁਰ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਤੇ ਪੱਟੇਦਾਰ ਹਾਂ ਪਿੰਡ ਕੰਬਾਲਾ, ਤਹਿਸੀਲ ਤੇ ਜ਼ਿਲ੍ਹਾ ਮੋਹਾਲੀ। ਮੇਰੀ ਉਮਰ ਲਗਭਗ 77 ਸਾਲ ਦੀ ਹੈ। ਮੈਂ ਲਾ ਔਲਾਦ ਹਾਂ, ਯਾਨੀ ਕਿ ਮੈਂ ਇਸ਼ੂਲੈਸ ਹਾਂ, ਮੇਰੇ ਬੱਚਾ ਕੋਈ ਨਹੀਂ। ਮਰਨ ਤੋਂ ਬਾਅਦ ਮੈਂ ਨਹੀਂ ਚਾਹੁੰਦਾ ਕਿ ਮੇਰੀ ਜਾਇਦਾਦ ਲੋਕਾਂ ਦੇ ਹੱਥ ਲੱਗੇ। ਮੈਂ ਅਧਰੰਗ ਦਾ ਮਰੀਜ਼ ਹਾਂ, ਅਧਰੰਗ ਮੀਨਸ ਪੈਰਾਲਿਸਿਸ, ਤੇ ਹੋਰ ਕਾਫੀ ਕੁਝ ਲਿਖਿਆ ਐਟਸੈਟਰਾ ਐਟਸੈਟਰਾ। ਮੇਰੇ ਕੋਲ ਕੁੱਲ 175 ਕਨਾਲ ਤੇ 7 ਮਰਲੇ ਜ਼ਮੀਨ ਹੈ ਤੇ ਉਹਦੇ ਵਿੱਚ ਫਿਰ ਅੱਗੇ ਹਿੱਸੇ ਦਿੱਤੇ ਹੈ ਕਿ ਇਹ ਵੀ ਲਿਖਿਆ ਕਿ ਮੇਰੇ ਭਰਾ ਦਾ ਜਿਹੜਾ ਹਿੱਸਾ ਉਹ ਮੈਨੂੰ ਮਿਲੇਗਾ ਕਿਉਂਕਿ ਨਰਿੰਦਰ ਸਿੰਘ ਉਹ ਮਰ ਚੁੱਕਾ ਹੈ। ਲਓ ਹੁਣ ਤੁਸੀਂ ਨਰਿੰਦਰ ਸਿੰਘ ਦੀ ਫੋਟੋ ਵੇਖੋ। ਨਰਿੰਦਰ ਸਿੰਘ ਜੀਵਿਤ ਹੈ ਅੱਜ ਦੀ ਤਰੀਕ ਦੇ ਵਿੱਚ ਵੀ।
ਵਸੀਅਤ 'ਚ ਅੱਗੇ ਲਿਖਿਆ ਜੀ ਕਿ 67 ਕਨਾਲ ਦਾ ਹੱਕਦਾਰ ਚੈਨ ਆਨੰਦ ਹੋਏਗਾ, ਜੋ son of Pradeep Anand, resident of second floor, Nirman Vihar, Sandhya Vihar, East Delhi ਅਤੇ Orchid Space Designs LLP, 118, 119, 120 SCOs, sector 34A, Chandigarh ਉਹ ਹੋਣਗੇ। ਮਾਰਫਤ ਜਤਿੰਦਰ ਕੁਮਾਰ ਅਤੇ Bhupinder Ghai, son of Harish Kumar, resident of ਕੋਠੀ ਨੰਬਰ 727, ਫੇਜ਼ 3B1, SAS ਨਗਰ, ਮੋਹਾਲੀ। ਇਹ ਉਹਨਾਂ ਦੇ ਮਾਰਫਤ ਯਾਨੀ ਕਿ ਇਹ ਵਸੀਅਤ ਲਾਗੂ ਹੋਏਗੀ। ਅੱਗੇ ਲਿਖਦੇ ਆ ਜੀ ਕਿ ਮੇਰੀ ਬਿਮਾਰੀ ਦੌਰਾਨ ਇਹਨਾਂ ਨੇ ਮੇਰੀ ਬਹੁਤ ਸੇਵਾ ਕੀਤੀ ਅਤੇ ਮੇਰੀ ਜਾਨ ਬਚਾਈ। ਅੱਗੇ ਲਿਖਦੇ ਆ ਜੀ, ਜੋ ਜਾਇਦਾਦ ਮੇਰੀ ਲੁਧਿਆਣੇ ਕੁਛ ਘਰ ਤੇ ਹੋਰ ਪ੍ਰਾਪਰਟੀ ਲੈਂਡ ਹੈ, ਉਹ ਮੈਨੂੰ ਆਪਣੇ ਭਰਾ ਤੋਂ ਮੌਸੂਲ ਹੋਈ ਹੈ। ਉਹ Hardeep Singh, son of Labh Singh, resident of Gopal Nagar, Bathinda, ਉਸ ਦਾ ਇਕੱਲਾ ਮਾਲਕ ਹੋਏਗਾ, ਕਿਉਂਕਿ ਉਹਨੇ ਬਹੁਤ ਮੇਰੀ ਮਾਲੀ ਸਹਾਇਤਾ ਕੀਤੀ। ਦੂਜੇ ਪੇਜ ਤੇ ਅਖੀਰ 'ਚ ਵਸੀਅਤ 'ਚ ਲਿਖਿਆ ਗਿਆ ਹੈ, ਵਸੀਅਤ ਦੀ ਤਾਮੀਲ ਯਾਨੀ ਐਗਜ਼ੀਕਿਊਸ਼ਨ DGP ਵਾਸੀ ਪੰਚਕੂਲਾ, ਹਰਿਆਣਾ ਨੁਮਾਇੰਦੇ ਵਜੋਂ ਕਰਨਗੇ। ਪਹਿਲੀ ਗਵਾਹੀ ਪਾਉਂਦਾ ਜੀ ਅਮਰਜੀਤ ਸਿੰਘ ਨੰਬਰਦਾਰ, ਸਮਰਾਲਾ। ਦੂਜੀ ਗਵਾਹੀ ਪਾਈ ਹੈ Visakha Singh, resident of village Isapur, tehsil Samrala. Punjab police ਦੇ ਉੱਚ ਅਧਿਕਾਰੀਆਂ ਨੂੰ ਜਦੋਂ ਯੂਨੀਅਨ ਹੋਮ ਮਿਨਿਸਟਰੀ ਵੱਲੋਂ ਸਾਨੂੰ ਪ੍ਰਾਪਤ ਹੋਈ ਜਾਣਕਾਰੀ ਬਾਰੇ ਦੱਸਿਆ ਗਿਆ ਤੇ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡਾ ਕੀ ਪ੍ਰਤੀਕਰਮ ਹੈ, ਇਹ ਮੈਸੇਜ WhatsApp ਅਤੇ ਈਮੇਲ ਰਾਹੀਂ ਭੇਜੇ ਗਏ। ਉਹਨਾਂ ਨੇ ਕੁਝ ਕਹਿਣ ਤੋਂ ਇਨਕਾਰ ਕੀਤਾ। ਹੁਣ ਤੁਸੀਂ ਸਾਡਾ ਐਪੀਸੋਡ 465 ਜੋ ਅਸੀਂ ਚਲਾਇਆ ਮੰਗਲਵਾਰ ਨੂੰ, ਉਹ ਤੁਸੀਂ ਉਸ ਦੇ ਕੁਝ ਅੰਸ਼ ਵੇਖੋ। ਲਓ ਤੁਸੀਂ ਹੁਣ ਇਸ ਦੀ ਆ ਵੀਡੀਓਗ੍ਰਾਫੀ ਵੇਖੋ, ਜਿਹੜੀ ਕਿ ਪੁਲਿਸ ਦੀ ਉਸ ਵਕਤ ਦੀ ਕਾਰਵਾਈ ਦੀ ਬਣਾਈ ਗਈ ਗੁਰਮੀਤ ਸਿੰਘ ਸ਼ਿਕਾਇਤਕਰਤਾ ਅਤੇ ਉਸ ਦੇ ਸਹਿਯੋਗੀ ਸਾਥੀਆਂ ਵਜੋਂ। ਗੁਰਮੀਤ ਸਿੰਘ ਨੇ ਆਪਣੀ ਸ਼ਿਕਾਇਤ ਜੋ ਧਾਰਾ 156 ਤਹਿਤ ਦਾਇਰ ਕੀਤੀ ਆ JMIC Jagjit Singh ਦੀ ਅਦਾਲਤ ਦੇ ਵਿੱਚ, ਉਹਦੇ ਵਿੱਚ 7 ਦੋਸ਼ੀਆਂ ਦੇ ਨਾਮ ਲਿਖੇ ਆ। ਤੁਹਾਨੂੰ ਨਾਮ ਦੱਸ ਦਿੰਦੇ ਆ। ਹਰਦੀਪ ਸਿੰਘ ਇੱਕ ਹੈ, ਦੂਜਾ ਚੈਨ ਆਨੰਦ, ਤੀਜਾ ਸੰਜੀਵ ਗੁਪਤਾ, ਚੌਥਾ ਸੌਰਵ ਗੁਪਤਾ, ਫਿਰ ਪੰਜਵਾਂ ਅੰਕਿਤਾ ਗੁਪਤਾ, ਛੇਵਾਂ ਜਤਿੰਦਰ ਕੁਮਾਰ ਅਤੇ ਸੱਤਵਾਂ ਇਹਦੇ ਵਿੱਚ ਦੋਸ਼ੀ ਜਿਹੜਾ ਬਣਾਇਆ ਹੈ ਉਹ ਹੈ ਜੀ ਭੁਪਿੰਦਰ ਘਈ।
ਗੁਰਮੀਤ ਸਿੰਘ ਨੇ ਫਰਿਆਦ ਕੀਤੀ ਅਦਾਲਤ ਦੇ ਅੱਗੇ ਕਿ 27/7/23 ਨੂੰ ਨਕਲੀ ਵਸੀਅਤ ਦੇ ਆਧਾਰ ਤੇ ਜ਼ਮੀਨ ਵੇਚਣ ਆਏ ਹਰਦੀਪ ਸਿੰਘ ਅਤੇ ਉਸ ਦੇ ਕਜ਼ਨ, ਦੂਜਾ ਉਹਦਾ ਨਾਮ ਵੀ ਹਰਦੀਪ ਸਿੰਘ, ਨੂੰ ਮੈਂ ਅਤੇ ਮੇਰੀ ਟੀਮ ਨੇ ਟਰੈਪ ਕਰਵਾਇਆ। ਇਸ ਟੀਮ ਨਾਲ ਪਹਿਲਾਂ ਸੌਦਾ ਕੀਤਾ ਗਿਆ ਸੀ ਹਰਦੀਪ ਸਿੰਘ ਦੇ ਨਾਲ ਕਿ ਤੇਰੀ ਜ਼ਮੀਨ ਅਸੀਂ ਖਰੀਦ ਲਾਂਗੇ। ਆਹ ਤੁਸੀਂ ਸਕਰੀਨ ਤੇ ਆ ਵੇਖੋ ਇੱਕ ਚੈੱਕ, ਜਿਹਦੀ ਪੇਮੈਂਟ 1.25 ਲੱਖ ਰੁਪਏ ਦੀ ਇਹਨਾਂ ਨੂੰ ਜਿਹੜੀ ਪਹਿਲੀ ਹੁੰਦੀ ਆ ਉਹ ਸਾਈ ਵਜੋਂ ਦਿੱਤੀ ਗਈ। ਪੈਸੇ ਵਿਡਰਾਅ ਹੋਏ, ਜਿਹੜਾ ਐਕਟ ਆਫ ਕ੍ਰਾਈਮ ਉਹ ਪੂਰਾ ਹੋ ਗਿਆ ਤੇ ਫਿਰ ਇਹਨਾਂ ਨੇ ਅੱਗੇ ਸੌਦਾ ਕੀਤਾ 3.5 ਕਰੋੜ ਰੁਪਏ ਪ੍ਰਤੀ ਏਕੜ ਦਾ। ਕਿਹਾ ਗਿਆ ਤੇਰੀ ਜ਼ਮੀਨ ਇੱਕ ਪ੍ਰਾਈਵੇਟ ਕੰਪਨੀ ਨੂੰ ਅਸੀਂ ਵਿਕਾ ਦੇਵਾਂਗੇ। ਤੇ ਫਿਰ ਜਦੋਂ ਇਹ 3.5 ਕਰੋੜ ਰੁਪਏ ਪ੍ਰਤੀ ਏਕੜ ਲੈਣ ਲਈ ਹਰਦੀਪ ਸਿੰਘ ਠੱਗ ਆਇਆ ਤਾਂ ਫਿਰ ਇਹ ਟਰੈਪ ਕਰਵਾਤਾ ਗਿਆ। ਥਾਣੇ ਜਾਂਦੇ ਹੀ ਸੁਮੀਤ ਮੌੜ SHO ਤੇ ਉਹਦੇ ਸਾਥੀ, ਜਿਹਦਾ ਦਾ ਨਾਮ ਮੈਂ ਪਹਿਲਾਂ ਦੱਸ ਚੁੱਕਿਆ, ਇਹਨਾਂ ਨੂੰ ਰਿਹਾ ਕਰਤਾ, ਛੱਡਤਾ। ਤੁਹਾਨੂੰ ਹੁਣ ਦੱਸ ਦਿੰਦੇ ਆ ਕਿ ਇਸ ਜ਼ਮੀਨ ਦੇ 7 ਵਾਰਿਸ ਕੌਣ ਨੇ। ਅੱਠਵਾਂ ਵਾਰਿਸ ਜੋ ਸੀਗਾ ਅਵਤਾਰ ਸਿੰਘ, ਉਹ ਮਰ ਚੁੱਕਾ ਹੈ 1976 ਦੇ ਵਿੱਚ। ਪਹਿਲੇ ਨੰਬਰ ਤੇ ਨਰਿੰਦਰ ਸਿੰਘ, ਜਿਸ ਨੂੰ ਵਸੀਅਤ ਦੇ ਵਿੱਚ ਇਸ DGP ਦੇ ਗਰੋਹ ਨੇ ਮਰਿਆ ਵਿਖਾਇਆ। ਦੂਜਾ ਹਰਦਿਆਲ ਸਿੰਘ, ਤੀਜਾ ਰਣਜੀਤ ਸਿੰਘ, ਚੌਥਾ ਅਮਰਜੀਤ ਸਿੰਘ, ਪੰਜਵਾਂ ਇਹ ਲੇਡੀ ਹੈ, ਸਿਸਟਰ ਇਹਨਾਂ ਦੀ ਰਜਿੰਦਰ ਕੌਰ, ਫਿਰ ਅਮਰਜੀਤ ਕੌਰ ਅਤੇ ਸੱਤਵਾਂ ਵਾਰਿਸ ਹੈ ਜੀ ਕੁਲਵੰਤ ਕੌਰ। ਸਾਰੇ ਜਿਉਂਦੇ ਨੇ ਅਤੇ ਸਾਰੇ ਕੀਨੀਆ ਰਹਿੰਦੇ ਨੇ। ਅਖੀਰ 'ਚ ਇੱਕ ਹੋਰ ਗੱਲ ਦੱਸਦਾ ਚੱਲਾਂ, ਸਾਡਾ ਐਪੀਸੋਡ ਨੰਬਰ 465 ਜਦੋਂ ਚੱਲਿਆ ਪਰਸੋਂ, ਯਾਨੀ ਕਿ ਮੰਗਲਵਾਰ ਵਾਲੇ ਦਿਨ, ਤਾਂ ਸਾਨੂੰ ਇੱਕ DIG ਸਾਹਿਬ ਦੇ ਲੈਵਲ ਦਾ ਅਧਿਕਾਰੀ IPS telephone ਕਰਕੇ ਕਹਿੰਦਾ ਕਿ ਤਗਰ ਜੀ, ਤੁਹਾਡੀ ਜਾਣਕਾਰੀ ਸਹੀ ਨਹੀਂ। ਪੁੱਛਿਆ ਕਿਸ ਤਰ੍ਹਾਂ ਤੁਸੀਂ ਕਹਿੰਦੇ ਹੋ? ਉਹਨਾਂ ਨੇ ਸਾਨੂੰ ਕਿਹਾ ਕਿ ਜੋ ਅਵਤਾਰ ਸਿੰਘ ਈਸਾਪੁਰ ਪਿੰਡ ਲੁਧਿਆਣੇ ਦਾ, ਉਹ ਜਾਲੀ ਸੀ ਤੇ ਜਾਲੀ ਫਿਰ ਜੋ ਤੁਸੀਂ ਕਹਿੰਦੇ ਜੀ ਐਪੀਸੋਡ ਦੇ ਵਿੱਚ ਕਿਹਾ ਕਿ ਅਸਲ ਮਾਲਕ ਕੀਨੀਆ ਰਹਿੰਦੇ ਨੇ, ਉਹ ਵੀ ਅਸਲ ਮਾਲਕ ਨਹੀਂ, ਉਹ ਵੀ ਜਾਲੀ ਨੇ। ਤੇ ਫਿਰ ਮੈਂ ਪੁੱਛਿਆ ਜੀ ਫਿਰ ਅਸਲ ਮਾਲਕ ਹੋਇਆ ਕੌਣ? ਤਾਂ ਇਸ DIG level ਦੇ ਅਧਿਕਾਰੀ ਨੇ ਮੈਨੂੰ ਕਿਹਾ ਇਸ ਦਾ ਅਸਲ ਮਾਲਕ ਕੋਈ ਵੀ ਨਹੀਂ। ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਕਈ ਵਾਰੀ ਇਸ ਜ਼ਮੀਨ ਨੂੰ ਹਥਿਆਉਣ ਦੀ ਕੋਸ਼ਿਸ਼ ਕੀਤੀ ਗਈ, ਕਈ ਅਫਸਰਾਂ ਨੇ ਵੀ ਕੋਸ਼ਿਸ਼ ਕੀਤੀ। ਸੋ ਇਸ ਗੱਲ ਦੇ ਨਾਲ ਮੈਂ ਇਜਾਜ਼ਤ ਚਾਹੁੰਦਾ ਜੀ, ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।